ਪਹਿਲਾਂ ਤਾਂ ਅੱਧ ਨੰਗੀਆਂ ਹੋ ਕੇ ਇੰਨੇ ਇੰਨੇ ਕੱਪੜੇ ਪਾ ਕੇ ਇੰਸਟਾ ਸਾਹਮਣੇ ਵੀਡੀਓਜ਼ ਬਣਾ ਕੇ ਅਪਲੋਡ ਕਰ ਦਿੰਦੀਆਂ ਨੇ, ਬਾਅਦ ਚੋਂ ਮਾਫੀਆਂ ਮੰਗੀ ਜਾਂਦੀਆਂ ਨੇ। ਬਈ ਇਹ ਕੀ ਹੋ ਰਿਹਾ? ਬਾਅਦ ਚ ਇੰਟਰਵਿਊ ਕਰਨ ਲੱਗ ਜਾਂਦੀਆਂ ਨੇ, ਹੱਥ ਜੋੜਦੀਆਂ ਨੇ, ਡਿਲੀਟ ਕਰ ਦਿਓ ਜੀ, ਸ਼ੇਅਰ ਨਾ ਕਰੋ। ਇਹੋ ਜਿਹਾ ਗੰਦ ਪਹਿਲਾਂ ਪਾਓ ਹੀ ਨਾ ਤੁਸੀਂ। ਦੇਖੋ, ਪਹਿਲਾਂ ਤਾਂ ਹਨਾ ਮਾਪਿਆਂ ਤੇ ਹੁੰਦੀ ਆ, ਮਾਪੇ ਆਪਣੀ ਔਲਾਦ ਨੂੰ ਸਮਝਾਉਣ, ਪਰ ਕਈ ਵੀ ਅੱਜ ਕੱਲ੍ਹ ਆਪਾਂ ਦੇਖੀਏ ਮਾਂ-ਬਾਪ ਪਰਿਵਾਰ ਉਹ ਵੀ ਫੇਮ ਦੇ ਚੱਕਰ 'ਚ ਪਏ ਹੋਏ ਨੇ। ਤੁਹਾਡੀ ਕੁੜੀ ਫੇਮ ਕਿੰਨਾ ਲੈਂਦੀ ਆ, ਵਿਊਜ਼ ਕਿੰਨੇ ਆਉਂਦੇ ਨੇ, ਮਿਲੀਅਨ ਚੱਲ ਰਹੇ ਨੇ।
ਇੰਸਟਾਗ੍ਰਾਮ ਦੀ ਪਤਾ ਨਹੀਂ ਕੋਈ ਸ- ਜਿਨ੍ਹਾਂ ਨੂੰ ਇਹ ਲੋਕ ਸਟਾਰ ਮੰਨਦੇ ਨੇ, ਉਸ ਦੀ ਮਦਰ ਦੇ ਵੱਲੋਂ ਕਿਹਾ ਵੀ ਗਿਆ ਕਿ ਮੇਰੀ ਧੀ ਗੰਦ ਪਰੋਸ ਰਹੀ ਆ।
ਪਰਨੀਤ ਕੌਰ, ਪਰ ਮੈਂ ਉਹਨੂੰ ਕੌਰ ਨਹੀਂ ਕਹਾਂਗੀ ਕਿਉਂਕਿ ਕੌਰ ਦੇ ਉਹ ਲਾਇਕ ਹੀ ਨਹੀਂ ਹੈ। ਜਦੋਂ ਉਹਦੀ ਮਾਂ ਨੇ ਇੰਟਰਵਿਊ ਕਰਕੇ ਹੱਥ ਜੋੜ ਕੇ ਕਹਿ ਵੀ ਦਿੱਤਾ, ਕਹਿੰਦੀ ਮੇਰੀ ਕੁੜੀ ਨੂੰ ਅਨਫੋਲੋ ਕਰ ਦਿਓ। ਇਹ ਵੀ ਕਹਿਣੇ ਆ ਵੀ ਹਾਂ, ਸਾਰਿਆਂ ਦੀ ਆਪਣੀ ਆਪਣੀ ਲਾਈਫ ਆ, ਆਪਣੇ ਤਰੀਕੇ ਨਾਲ ਜਿਉ, ਪਰ ਇਹ ਨਹੀਂ ਬਈ ਅੱਧ ਨੰਗੀਆਂ ਹੋ ਕੇ ਪਿੱਟ ਸਿਆਪਾ ਤੁਸੀਂ ਇੰਸਟਾਗ੍ਰਾਮ ਤੇ ਪਾਵੋ, ਬਾਅਦ ਚੋਂ ਮਾਫੀਆਂ ਮੰਗੀ ਜਾਵੋ। ਜ਼ਿਆਦਾਤਰ ਕਪਲ ਨੇ, ਮੈਂ ਨਾਂ ਨਹੀਂ ਲੈਣਾ ਚਾਹੂੰਗੀ, ਚਲੋ ਕਪਲ ਵੀ ਨੇ, ਮੂਹਰੇ ਆਂਦੀ ਜਨਾਨੀ ਨੂੰ ਖੜਾ ਕਰ ਦਿੰਦੇ, ਤੂੰ ਬਈ ਐਂ ਲੱਕ ਹਿਲਾ ਕੇ ਰੀਲ ਪਾ, ਫੇਮ ਮਿਲੂਗਾ। ਕੁੜੀਆਂ ਵੀ ਨਹੀਂ ਇੱਥੇ ਦੋਸ਼, ਇਕੱਲਾ ਮੁੰਡਿਆਂ ਦਾ ਵੀ ਦੋਸ਼ ਹੈ ਇੱਥੇ।
ਇੰਸਟਾਗ੍ਰਾਮ ਜਾਂ ਸੋਸ਼ਲ ਮੀਡੀਆ ਆਮ ਲੋਕਾਂ ਦੇ ਨਾਲ ਕਮਿਊਨੀਕੇਟ ਕਰਨ ਦਾ ਇੱਕ ਆਸਾਨ ਸਾਧਨ ਬਣਿਆ ਸੀ। ਕਾਫੀ ਲੋਕਾਂ ਨੇ ਸੋਸ਼ਲ ਮੀਡੀਆ ਦੇ ਇਹਨਾਂ ਪਲੇਟਫਾਰਮਸ ਦਾ ਸਹੀ ਇਸਤੇਮਾਲ ਕੀਤਾ, ਪਰ ਪਿਛਲੇ ਦਿਨਾਂ ਦੇ ਵਿੱਚ ਖਾਸ ਤੌਰ ਤੇ ਇੰਸਟਾਗ੍ਰਾਮ ਦੇ ਉੱਪਰ ਪੰਜਾਬ ਦੀਆਂ ਕੁਝ ਨੌਜਵਾਨ ਲੜਕੀਆਂ ਫੇਮ ਲੈਣ ਦੇ ਚੱਕਰ ਦੇ ਵਿੱਚ ਜਾਂ ਆਪਣੇ ਫੋਲੋਅਰ ਵਧਾਉਣ ਦੇ ਚੱਕਰ ਦੇ ਵਿੱਚ ਕੁਝ ਗਲਤ ਤਰੀਕੇ ਦਾ ਕੰਟੈਂਟ ਇੰਸਟਾਗ੍ਰਾਮ ਦੇ ਉੱਪਰ ਪਾਉਣ ਲੱਗ ਜਾਂਦੀਆਂ ਨੇ, ਜਿਸ ਦੇ ਨਾਲ ਉਹਨਾਂ ਨੂੰ ਮਸ਼ਹੂਰੀ ਤਾਂ ਜ਼ਰੂਰ ਮਿਲ ਜਾਂਦੀ ਆ ਸਾਡੇ ਸਮਾਜ ਦੇ ਵਿੱਚ, ਪਰ ਇਸੇ ਦੇ ਨਾਲ ਹੀ ਉਹ ਉਹਨਾਂ ਦੇ ਪਰਿਵਾਰ ਜਿਹੜੇ ਨੇ ਉਹਨਾਂ ਨੂੰ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪੈਂਦਾ। ਆਖਰ ਲੜਕੀਆਂ ਦੇ ਵੱਲੋਂ, ਪੰਜਾਬ ਦੀਆਂ ਕੁੜੀਆਂ ਦੇ ਵੱਲੋਂ ਇਸ ਤਰ੍ਹਾਂ ਦੀਆਂ ਹਰਕਤਾਂ ਕਿਉਂ ਕੀਤੀਆਂ ਜਾਂਦੀਆਂ ਨੇ? ਇਸੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੇਰੇ ਪੱਤਰਕਾਰ ਸਾਥੀ ਸ਼ਹਿਨਾਜ਼ ਮੌਜੂਦ ਰਹਿਣਗੇ। ਗੱਲਬਾਤ ਕਰਾਂਗੇ ਕਿ ਆਖਰ ਸਾਡੀਆਂ ਪੰਜਾਬ ਦੀਆਂ ਧੀਆਂ ਨੂੰ ਹੋ ਕੀ ਗਿਆ। ਸ਼ਹਿਨਾਜ਼, ਜਿਵੇਂ ਮੈਂ ਕਿਹਾ, ਸਾਡੇ ਪੰਜਾਬ ਦੀਆਂ ਲੜਕੀਆਂ ਨੇ ਕਦੇ ਸੂਰਮੇ ਯੋਧੇ ਮਹਾਬਲੀ ਪੈਦਾ ਕਰਨ ਦੇ ਲਈ ਜਾਣੀਆਂ ਜਾਂਦੀਆਂ ਸੀ, ਪਰ ਅੱਜ ਦੀਆਂ ਲੜਕੀਆਂ ਵੱਲ ਜਦ ਝਾਕਦੇ ਹੋ, ਇੰਸਟਾਗ੍ਰਾਮ ਦੇ ਉੱਪਰ ਕੀ ਹੋ ਰਿਹਾ?
ਜਿਵੇਂ ਤੁਸੀਂ ਸਵਾਲ ਬਹੁਤ ਸੋਹਣਾ ਕੀਤਾ ਬਈ ਕੁੜੀਆਂ ਮਤਲਬ ਇੱਕ ਹਨਾ ਜਦੋਂ ਸੋਚਦੇ ਆ ਹਨਾ ਦਿਮਾਗ ਵਿੱਚ ਕਹਿੰਦੇ ਨਾ ਡਿਪਰੈਸ਼ਨ 'ਚ ਜਾਣ ਵਾਲਾ ਹੁੰਦਾ ਵੀ ਇੱਕ ਟਾਈਮ ਉਹ ਕੁੜੀਆਂ ਹੁੰਦੀਆਂ ਸੀ, ਖਾਲਸੇ ਦੀਆਂ ਧੀਆਂ ਹੁੰਦੀਆਂ ਸੀ, ਇੰਨੇ ਸੰਸਕਾਰ ਹੁੰਦੇ ਸੀ ਹਨਾ, ਅੱਗੇ ਵਿਆਹੀ ਜਾਂਦੀ ਸੀ। ਤਾਂ ਗੱਲ ਹੁਣ ਇੱਥੋਂ ਨਿਕਲਦੀ ਹੈ ਰਿਸ਼ਤੇ ਟਾਈਮ, ਰਿਸ਼ਤੇ ਕੁੜੀਆਂ ਨੂੰ ਆਉਂਦੇ ਹੁੰਦੇ ਸੀ, ਪਤਾ ਕੀ ਪੁੱਛਦੇ ਹੁੰਦੇ ਸੀ? ਚਲੋ ਕੁੜੀਆਂ ਹਨਾ ਵੱਡੀਆਂ ਵੱਡੀਆਂ ਸਰਕਾਰੀ ਨੌਕਰੀਆਂ ਵੀ ਕਰਦੀਆਂ ਨੇ, ਕਾਮਯਾਬ ਨੇ ਕੁੜੀਆਂ।
ਹੂੰ ਕਾਮਯਾਬ ਨੇ, ਹਾਂ
ਤਾਂ ਪਤਾ ਉਦੋਂ ਜਦੋਂ ਆਉਂਦੇ ਸੀ ਘਰੇ ਰਿਸ਼ਤਾ ਹੁੰਦਾ, ਤੁਹਾਡੀ ਕੁੜੀ ਨੂੰ ਕੰਮ ਕਾਰ ਆਉਂਦਾ ਵਧੀਆ, ਚਲੋ ਸੰਸਕਾਰੀ ਆ, ਰਿਸ਼ਤੇ ਹੋ ਰਹੇ ਨੇ ਹਨਾ, ਤੇ ਭਾਂਡੇ ਸਾਰਾ ਘਰੇਲੂ ਕੰਮ ਕਰਦੀਆਂ।
ਘਰੇਲੂ, ਹਾਂ।
ਪਰ ਹੁਣ ਚਿੰਤਾ ਤੇ ਇਹ ਆ ਕਿਤੇ ਹੁਣ ਅੱਗੇ ਇਹ ਨਾ ਪੁੱਛਿਆ ਜਾਵੇ ਤੁਹਾਡੀ ਕੁੜੀ ਫੇਮ ਕਿੰਨਾ ਲੈਂਦੀ ਆ, ਵਿਊਜ਼ ਕਿੰਨੇ ਆਉਂਦੇ ਨੇ, ਮਿਲੀਅਨ ਚੱਲ ਰਹੇ ਨੇ।
ਇੱਥੇ ਇਕੱਲੀ ਕੁੜੀ ਨਹੀਂ ਫਸਦੀ ਨਾ, ਆਪਾਂ ਸਾਰੀਆਂ ਕੁੜੀਆਂ ਨੂੰ ਨਹੀਂ ਕਹਿ ਸਕਦੇ, ਇੱਕ ਕੁੜੀ ਨੂੰ ਨਹੀਂ ਕਹਿ ਸਕਦੇ। ਜੇ ਇੱਕ ਕੁੜੀ ਨੂੰ ਆਟੇ ਨਾਲ ਪਲੇਥਣ ਲੱਗ ਰਿਹਾ, ਗਲਤੀ ਇੱਕ ਕਰ ਰਹੀ ਆ, ਤਾਂ ਬਾਕੀ ਨੂੰ ਆਟੇ ਨਾਲ ਪਲੇਥਣ ਲੱਗ ਰਿਹਾ।
ਹੂੰ ਹੂੰ
ਤਾਂ ਹੁਣ ਸੋਚਣ ਵਾਲੀ ਗੱਲ ਇਹ ਆ ਵੀ ਆਉਣ ਵਾਲੇ ਟਾਈਮ 'ਚ ਕਿਤੇ ਪਰਿਵਾਰ ਕਹਿ ਲਓ, ਆਪਾਂ ਕੁੜੀ ਨੂੰ ਨਹੀਂ ਕਹਿੰਦੇ, ਸਗੋਂ ਮੁੰਡਿਆਂ ਨੂੰ ਵੀ ਕਹਿਣੇ ਆ, ਕਿਤੇ ਇਹ ਰਿਸ਼ਤਿਆਂ ਦੀ ਮੰਗ ਨਾ ਕਰਨ ਲੱਗ ਜਾਣ ਵੀ ਤੁਹਾਡੀ ਕੁੜੀ ਦੀਆਂ ਰੀਲਜ਼ ਕਿੰਨੀਆਂ ਚੱਲ ਰਹੇ ਨੇ, ਵਿਊਜ਼ ਕਿੰਨੇ ਆ ਰਹੇ ਨੇ।
ਅੱਛਾ, ਜਿਵੇਂ ਹਨਾ ਤੁਸੀਂ ਬਿਲਕੁਲ ਗੱਲ ਸਹੀ ਕਹੀ ਵੀ ਰੀਲਸ ਕਿੰਨੀਆਂ ਚੱਲ ਰਹੀਆਂ ਨੇ, ਰਿਸ਼ਤੇ ਕਿੰਨੇ।
ਹਾਂ
ਜਦੋਂ ਆਪਾਂ ਫਿਲਮ ਇੰਡਸਟਰੀ ਦੇਖਦੇ ਹਾਂ, ਖਾਸ ਤੌਰ ਤੇ ਤੁਸੀਂ ਵੀ ਉਸ ਦੇ ਨਾਲ ਕਿਤੇ ਨਾ ਕਿਤੇ ਹਨਾ ਜੁੜੇ ਹੋਏ ਹੋ, ਉਸ ਦੇ ਵਿੱਚ ਵੀ ਕਹਿੰਦੇ ਦੇਖਿਆ ਜਾਂਦਾ ਵੀ ਫਾਲੋਅਰਸ ਕਿੰਨੇ ਨੇ ਲੜਕੀ ਦੇ, ਇਸ ਨੂੰ ਕਲਿੱਕਾਂ ਕਿੰਨੀਆਂ ਪੈਂਦੀਆਂ ਨੇ।
ਹੂੰ ਹਾਂ ਕਲਿੱਕਾਂ, ਹਾਂ,
ਟੈਲੈਂਟ ਨਾਲੋਂ ਜ਼ਿਆਦਾ ਹੁਣ ਇੰਸਟਾਗ੍ਰਾਮ ਦਾ ਗੰਦ ਪੈ ਗਿਆ।
ਗੰਦ ਹੀ ਆਉਣ ਲੱਗ ਗਿਆ ਬਈ। ਜਦੋਂ ਹੁਣ ਮੈਨੂੰ ਲੱਗਦਾ ਰਿਸ਼ਤੇ, ਤੁਹਾਨੂੰ ਮੈਂ ਪਹਿਲਾਂ ਵੀ ਕਹਿ ਕੇ ਹਟੀ ਹਾਂ, ਰਿਸ਼ਤੇ ਹੀ ਹੁਣ ਇਹ ਦੇਖ ਕੇ ਆਇਆ ਕਰਨਗੇ ਮੁੰਡੇ ਵੱਲੋਂ ਤੁਹਾਡੀ ਕੁੜੀ ਕਿੰਨਾ ਚੱਲਦੀ ਹੈ ਇੰਸਟਾ 'ਤੇ, ਕਿੰਨੇ ਵਿਊਜ਼ ਆ ਰਹੇ ਨੇ, ਵੀ ਪੂਰਾ ਗੰਦ ਪਾਇਆ ਪਿਆ। ਇੱਕ ਕੁੜੀ ਨੂੰ ਨਹੀਂ ਕਹਿੰਦੀ ਹੁਣ ਫਲਾਂ, ਹਾਲਾਂਕਿ ਮੈਂ ਨਾਮ ਨਹੀਂ ਲੈਣਾ ਚਾਹੁੰਦੀ, ਆਪਾਂ ਦੇਖ ਹੀ ਰਹੇ ਹਾਂ। ਪਹਿਲਾਂ ਤਾਂ ਕੁੜੀਆਂ ਅਧਨੰਗੀਆਂ ਹੋ ਜਾਂਦੀਆਂ ਨੇ, ਮਾਫ ਕਰਨਾ ਮੈਂ ਇਹ ਸ਼ਬਦ ਬੋਲ ਰਹੀ ਹਾਂ, ਮਾਫੀ ਦੇਣਾ, ਪਰ ਹੁਣ ਬਈ ਹਾਲਾਤ ਇਹੋ ਜਿਹੇ ਹੋ ਗਏ, ਚੁੱਪ ਨਹੀਂ ਰਿਹਾ ਜਾਂਦਾ। ਪਹਿਲਾਂ ਤਾਂ ਅੱਧ ਨੰਗੀਆਂ ਹੋ ਕੇ ਇੰਨੇ ਇੰਨੇ ਕੱਪੜੇ ਪਾ ਕੇ ਇੰਸਟਾ ਸਾਹਮਣੇ ਵੀਡੀਓਜ਼ ਬਣਾ ਕੇ ਅਪਲੋਡ ਕਰ ਦਿੰਦੀਆਂ ਨੇ, ਬਾਅਦ ਚੋਂ ਮਾਫੀਆਂ ਮੰਗੀ ਜਾਂਦੀਆਂ ਨੇ। ਬਈ ਇਹ ਕੀ ਹੋ ਰਿਹਾ? ਪਹਿਲੀ ਦੇਖ ਲਓ ਨਾ ਤੁਸੀਂ ਸਟੈਪ ਚੱਕਣ ਤੋਂ ਪਹਿਲਾਂ ਹੀ, ਫਿਰ ਬਾਅਦ ਚੋਂ ਮਾਫੀਆਂ ਮੰਗਣ ਮੰਗਣ ਲੱਗ ਜਾਂਦੀਆਂ ਨੇ। ਇਹ ਕਿੱਧਰ ਨੂੰ ਜਾ ਰਿਹਾ?
ਸ਼ਹਿਨਾਜ਼, ਕਮੀ ਕਿੱਥੇ ਰਹਿੰਦੀ ਆ? ਕਿਉਂਕਿ ਜਿੰਨੀਆਂ ਵੀ ਇੰਸਟਾਗ੍ਰਾਮ ਦੇ ਉੱਪਰ ਹਨਾ ਇਹ ਲੜਕੀਆਂ ਵਾਇਰਲ ਹੁੰਦੀਆਂ ਨੇ, ਜ਼ਿਆਦਾਤਰ ਚੰਗੇ ਪਰਿਵਾਰਾਂ ਦੇ ਵਿੱਚੋਂ ਵੀ ਆਉਂਦੀਆਂ ਨੇ, ਪੜ੍ਹੀਆਂ ਲਿਖੀਆਂ ਵੀ ਨੇ, ਉਹਨਾਂ ਨੂੰ ਦੁਨੀਆਂਦਾਰੀ ਦੀ ਸਮਝ ਹੁੰਦੀ ਆ। ਫਿਰ ਵੀ ਇੰਸਟਾਗ੍ਰਾਮ ਦੇ ਉੱਪਰ ਉਹਨਾਂ ਨੂੰ ਪਤਾ ਹੁੰਦਾ ਕਿ ਅਸੀਂ ਵਾਇਰਲ ਹੋ ਜਾਵਾਂਗੇ, ਫਿਰ ਵੀ ਕਮੀ ਕਿੱਥੇ ਆ? ਸੋਚ ਦੇ ਵਿੱਚ ਕਮੀ ਆ ਜਾਂ ਕਮੀ ਕਿੱਥੇ ਮਹਿਸੂਸ ਹੁੰਦੀ ਆ?
ਬਈ ਦੇਖੋ, ਜਿਵੇਂ ਆਪਾਂ ਕਹਿੰਦੇ ਹਾਂ ਕੁਝ ਸੋਚ ਵਿੱਚ ਵੀ ਆ ਜਾਂਦੀ ਆ। ਚਲੋ ਆਪਾਂ ਸਾਰੇ ਪਰਿਵਾਰਾਂ ਨੂੰ ਨਹੀਂ ਕਹਿੰਦੇ ਹੈਗੇ, ਇੱਥੇ ਸਾਰਿਆਂ ਨੂੰ ਆਪਾਂ ਉਹਨਾਂ 'ਤੇ ਟਿੱਪਣੀ ਨਹੀਂ ਕਰਦੇ। ਦੇਖੋ, ਪਹਿਲਾਂ ਤਾਂ ਹਨਾ ਮਾਪਿਆਂ 'ਤੇ ਹੁੰਦੀ ਆ, ਮਾਪੇ ਆਪਣੀ ਔਲਾਦ ਨੂੰ ਸਮਝਾਉਣ, ਪਰ ਕਈ ਵੀ ਅੱਜ ਕੱਲ੍ਹ ਆਪਾਂ ਦੇਖੀਏ ਮਾਂ ਬਾਪ ਪਰਿਵਾਰ ਉਹ ਵੀ ਫੇਮ ਦੇ ਚੱਕਰ 'ਚ ਪਏ ਹੋਏ ਨੇ।
ਹੂੰ ਮਾਂ-ਬਾਪ ਸਾਥ ਦਿੰਦੇ ਨੇ।
ਮਾਂ ਬਾਪ ਸਾਥ ਦਿੰਦੇ ਨੇ ਕਈ ਤਾਂ।
ਹੂੰ
ਅਤੇ ਹੁਣ ਮੋਬਾਇਲ ਸਭ ਤੋਂ ਵੱਡੀ ਜੜ੍ਹ ਤਾਂ ਮੋਬਾਇਲ ਦੀ ਆ।
ਹੂੰ
ਆਪਾਂ ਮੰਨਦੇ ਹਾਂ ਤਾਂ ਆਪਾਂ ਨੂੰ ਕਈ ਲਾਭ ਵੀ ਮਿਲਦੇ ਨੇ, ਪੜ੍ਹਾਈ ਲਿਖਾਈ ਬਹੁਤ ਕੁਝ ਆਪਾਂ ਨੂੰ ਹੈ ਨਾ ਦੱਸਣ ਦੀ ਲੋੜ ਨਹੀਂ ਹੈਗੀ।
ਹੂੰ ਹੂੰ
ਪਰ ਹੁਣ ਜਦੋਂ ਜੰਮਦੇ ਬੱਚੇ ਨੂੰ ਹੱਥ 'ਚ ਮੋਬਾਇਲ ਖ ਫੜਾਤਾ ਤਾਂ ਉਹ ਕੁਝ ਮਰਜ਼ੀ ਦੇਖੇ।
ਹੂੰ
ਉੱਥੇ ਆ ਕੇ ਮਾਪੇ ਫਸਦੇ ਨਾ, ਉੱਥੇ ਮਾਪਿਆਂ ਨੂੰ ਦੇਖਣਾ ਚਾਹੀਦਾ ਵੀ ਅਸੀਂ ਬੱਚੇ ਨੂੰ ਕਿਹੜੀ ਉਮਰ 'ਚ ਮੋਬਾਇਲ ਫੜਾਇਆ, ਕੀ ਬੱਚਾ ਦੇਖ ਰਿਹਾ।
ਹੂੰ ਹੂੰ ਤੁਸੀਂ ਪਰਿਵਾਰਾਂ ਦੀ ਗੱਲ ਕੀਤੀ, ਅੱਜ ਕੱਲ੍ਹ ਤਾਂ ਪਰਿਵਾਰ ਜਿਹੜੇ ਨੇ ਉਹ ਸਾਹਮਣੇ ਆ ਕੇ ਕਹਿਣ ਵੀ ਲੱਗ ਗਏ ਨੇ।
ਹੂੰ
ਇੱਕ ਇੰਸਟਾਗ੍ਰਾਮ ਦੀ ਪਤਾ ਨਹੀਂ ਕੋਈ ਜਿਨ੍ਹਾਂ ਨੂੰ ਇਹ ਲੋਕ ਸਟਾਰ ਮੰਨਦੇ ਨੇ, ਉਸ ਦੀ ਮਦਰ ਦੇ ਵੱਲੋਂ ਕਿਹਾ ਵੀ ਗਿਆ ਕਿ ਮੇਰੀ ਧੀ ਗੰਦ ਪਰੋਸ ਰਹੀ ਆ। ਕਿੱਡੀ ਸ਼ਰਮ ਦੀ ਗੱਲ ਹੋਏਗੀ ਉਸ ਮਾਂ ਦੇ ਲਈ ਜਿਸ ਨੂੰ ਕਹਿਣਾ ਪੈ ਰਿਹਾ ਕਿ ਮੇਰੀ ਧੀ ਗੰਦ ਪਾ ਰਹੀ ਆ ਇੰਸਟਾ ਤੇ।
ਹਾਂਜੀ, ਤੁਹਾਡਾ ਸਵਾਲ ਬੜਾ ਅਹਿਮ ਆ। ਪ੍ਰਦੀਪ ਹੈ ਨਾਮ ਉਹਦਾ ਕੁੜੀ ਦਾ ਪੂਰਾ, ਪਰ ਪਰਨੀਤ ਕੌਰ, ਮਾਫ ਕਰਨਾ, ਪਰਨੀਤ ਕੌਰ, ਪਰ ਮੈਂ ਉਹਨੂੰ ਕੌਰ ਨਹੀਂ ਕਹਾਂਗੀ ਕਿਉਂਕਿ ਕੌਰ ਦੇ ਉਹ ਲਾਇਕ ਹੀ ਨਹੀਂ ਹੈ।
ਪਰਨੀਤ।
ਜਦੋਂ ਉਹਦੀ ਮਾਂ ਨੇ ਇੰਟਰਵਿਊ ਕਰਕੇ ਹੱਥ ਜੋੜ ਕੇ ਕਹਿ ਵੀ ਦਿੱਤਾ, ਕਹਿੰਦੀ ਮੇਰੀ ਕੁੜੀ ਨੂੰ ਅਨਫੋਲੋ ਕਰ ਦਿਓ।
ਪਰ ਸ਼ਹਿਨਾਜ਼, ਗੱਲ ਇਹ ਵੀ ਆ ਨਾ, ਕਿਉਂਕਿ ਹੁਣ ਬੇਸ਼ੱਕ ਚਲੋ ਉਹ ਗੰਦ ਪਾਉਂਦੇ ਨੇ ਹਨਾ, ਕੱਲੀ ਪਰਨੀਤ ਨਹੀਂ, ਹੋਰ ਬਹੁਤ ਨੇ ਇਸ ਤਰ੍ਹਾਂ ਦੇ ਸੋਸ਼ਲ ਮੀਡੀਆ ਦੇ ਉੱਪਰ ਗੰਦ ਪਾਉਣ ਵਾਲੇ, ਪਰ ਸਾਡੇ ਪੰਜਾਬ ਦੇ ਲੋਕ ਉਹਨਾਂ ਨੂੰ ਫੋਲੋ ਕਰਦੇ ਨੇ।
ਹੂੰ
ਫੋਲੋ ਉਹਨਾਂ ਦੇ ਕਿੰਨੇ ਕਿੰਨੇ ਮਿਲੀਅਨ ਮਿਲੀਅਨ ਉਹਨਾਂ ਦੇ ਫੋਲੋਅਰ ਹੁੰਦੇ ਨੇ, ਉਹਨਾਂ ਦੇ ਕਿੰਨੇ ਕਿੰਨੇ ਵਿਊ ਹੁੰਦੇ ਨੇ। ਫਿਰ ਕਮੀ ਤਾਂ ਸਾਡੇ ਲੋਕਾਂ ਦੇ ਵਿੱਚ ਵੀ ਆ ਗਈ ਨਾ।
ਕਮੀ ਬਈ ਉੱਥੇ ਇਹ ਆ ਜਾਂਦੀ ਆ, ਲੋਕਾਂ ਦੀ ਵੀ ਆ ਜਾਂਦੀ ਆ ਕਿ ਲੋਕ ਇਹੋ ਜਿਹਾ ਗੰਦ ਦੇਖਣਾ ਪਸੰਦ ਕਰਦੇ ਨੇ। ਮੈਂਟੈਲਿਟੀ ਇਹੋ ਜਿਹੀ ਬਣ ਚੁੱਕੀ ਆ, ਲੋਕ ਗੰਦ ਦਿਖਾਉਂਦੇ ਨੇ ਤੇ ਦੁਨੀਆ ਦੇਖਦੀ ਆ।
ਹੂੰ ਹੂੰ
ਪਰ ਮੈਂ ਤਾਂ ਇੱਥੇ ਬਾਰ-ਬਾਰ ਉਹੀ ਗੱਲਾਂ 'ਤੇ ਟਿੱਪਣੀ ਕਰਾਂਗੀ ਵੀ ਪਹਿਲਾਂ ਤਾਂ ਕੁੜੀਆਂ ਗੰਦ ਪਾਉਂਦੀਆਂ ਨੇ, ਅੱਧ ਨੰਗੀਆਂ ਹੋ ਕੇ ਵੀਡੀਓ ਬਣਾਉਂਦੀਆਂ ਨੇ, ਫਿਰ ਅਪਲੋਡ ਕਰਦੀਆਂ ਨੇ। ਐਂ ਵੀਰੇ ਕਿਵੇਂ ਅਪਲੋਡ ਹੋ ਜੂ, ਮੈਨੂੰ ਪਹਿਲਾਂ ਐਂ ਦੱਸ ਦਿਓ ਕਿ ਉਹ ਫਿਰ ਉਹ ਜਾਣ ਕੀ ਕਰਦੀਆਂ ਨੇ ਫੇਮ ਦੀ ਮਾਰੀ, ਬਾਅਦ 'ਚ ਇੰਟਰਵਿਊ ਕਰਨ ਲੱਗ ਜਾਂਦੀਆਂ ਨੇ, ਹੱਥ ਜੋੜਦੀਆਂ ਨੇ, ਡਿਲੀਟ ਕਰ ਦਿਓ ਜੀ, ਸ਼ੇਅਰ ਨਾ ਕਰੋ। ਇਹੋ ਜਿਹਾ ਗੰਦ ਪਹਿਲਾਂ ਪਾਓ ਹੀ ਨਾ ਤੁਸੀਂ, ਸਾਡੇ ਵਰਗੀਆਂ ਹੋਰ ਕੁੜੀਆਂ ਨੂੰ ਵੀ ਮਾਰਦੀਆਂ ਨੇ।
ਹੂੰ ਅੱਛਾ, ਜਿਵੇਂ ਤੁਸੀਂ ਕਿਹਾ ਸਾਡੇ ਵਰਗੀਆਂ ਹੋਰ ਕੁੜੀਆਂ ਨੂੰ ਵੀ ਮਾਰਦੇ ਆ, ਤੁਸੀਂ ਇੱਕ ਮਿਡਲ ਕਲਾਸ ਫੈਮਿਲੀ ਤੋਂ ਆਉਂਦੇ ਹੋ, ਫਿਰ ਤੁਹਾਡੇ ਮਾਪੇ, ਤੁਹਾਡਾ ਬ੍ਰਦਰ ਜਿਹੜਾ ਘਰ ਦੇ ਵਿੱਚ ਤੁਹਾਨੂੰ ਵੀ ਕਹਿੰਦਾ ਕਿ ਸ਼ਹਿਨਾਜ਼ ਇੰਸਟਾਗ੍ਰਾਮ ਤੇ ਦੇਖ ਕੀ ਗੰਦ ਪੈ ਰਿਹਾ, ਤੂੰ ਬਚ ਕੇ ਰਹੀਂ, ਗੱਲਾਂ ਹੁੰਦੀਆਂ ਨੇ ਪਰਿਵਾਰਾਂ ਦੇ ਵਿੱਚ ਜਦੋਂ?
ਬਈ ਅਕਸਰ ਮੇਰੇ ਪਰਿਵਾਰ ਹੀ ਨਹੀਂ, ਸਾਰੇ ਪਰਿਵਾਰਾਂ ਵਿੱਚ ਹੁੰਦੇ ਨੇ। ਸਟੈਪ ਹੀ ਪਹਿਲਾਂ ਦੇਖ ਕੇ ਚੱਕੋ ਹੈ ਨਾ, ਅਸੀਂ ਕਿੱਧਰ ਦੀ ਲਾਈਨ ਫੜ ਰਹੇ ਹਾਂ, ਕੀ ਕਰ ਰਹੇ ਹਾਂ ਅਸੀਂ, ਉਸ ਹਿਸਾਬ ਨਾਲ ਚੱਲੋ।
ਹੂੰ
ਹੁਣ ਚਲੋ ਬੇਸ਼ੱਕ ਮੈਂ ਆ, ਮੇਰੇ ਜੀਨ ਪਾਈ ਹੋਈ ਹੈ, ਕੁੜਤਾ ਪਾਇਆ ਹੋਇਆ, ਬਹੁ ਬਹੁਤੇ ਮੈਨੂੰ ਵੀ ਕਮੈਂਟਾਂ ਵਿੱਚ ਕਹਿਣਗੇ ਵੀ ਕੁੜੀ ਸੰਸਕਾਰੀ ਸਿਰ 'ਤੇ ਚੁੰਨੀ ਹੋਵੇ, ਨੀਵੀਂ ਪਾ ਕੇ ਤੁਰਦੀ ਹੋਵੇ, ਉਹੀ ਕੁੜੀ ਸੰਸਕਾਰੀ ਨਹੀਂ ਹੁੰਦੀ। ਬਈ ਪਹਿਰਾਵੇ ਤੋਂ ਜੱਜ ਨਹੀਂ ਕੀਤਾ ਜਾਂਦਾ, ਪਹਿਰਾਵੇ ਤੋਂ ਜੱਜ ਨਹੀਂ ਕੀਤਾ ਜਾਂਦਾ।
ਹਾਂ
ਬਹੁਤੀਆਂ ਕੁੜੀਆਂ ਨੇ ਫੋਰਨ ਬੈਠੀਆਂ ਨੇ, ਚਾਹੇ ਜੀਨਾਂ ਪਾਉਂਦੀਆਂ ਨੇ, ਪਰ ਵਿਰਾਸਤ ਨੂੰ ਤਾਂ, ਸਾਡੇ ਸੱਭਿਆਚਾਰ ਨੂੰ ਤਾਂ ਉਹ ਵੀ ਸੰਭਾਲੀ ਬੈਠੀਆਂ ਨੇ।
ਹੂੰ ਹੂੰ ਪਰ ਸੋਚ ਤਾਂ ਉਹਨਾਂ ਦੀ ਕਿਤੇ ਨਾ ਕਿਤੇ ਸਹੀ ਹੋ ਹੈਗੀ ਹਨਾ।
ਹਾਂ, ਸੋਚ ਤਾਂ ਸਹੀ, ਸੋਚ ਸਾਡਾ ਬੋਲਣ ਦਾ ਲਹਿਜਾ ਸਾਡਾ, ਕੀ ਅਸੀਂ ਕਹਿ ਰਹੇ ਹਾਂ, ਕੀ ਅਸੀਂ ਅੱਗੇ ਰੀਪ੍ਰਜੈਂਟ ਕਰ ਰਹੇ ਹਾਂ ਸਮਾਜ ਅੱਗੇ, ਉਹ ਚੀਜ਼ਾਂ ਜ਼ਰੂਰੀ ਨੇ, ਨਾ ਕਿ ਪਹਿਰਾਵਾ। ਅਸੀਂ ਇਹ ਵੀ ਕਹਿੰਦੇ ਹਾਂ ਵੀ ਹਾਂ, ਸਾਰਿਆਂ ਦੀ ਆਪਣੀ ਆਪਣੀ ਲਾਈਫ ਆ, ਆਪਣੇ ਤਰੀਕੇ ਨਾਲ ਜਿਉ, ਪਰ ਇਹ ਨਹੀਂ ਬਈ ਅੱਧ ਨੰਗੀਆਂ ਹੋ ਕੇ ਪਿੱਟ ਸਿਆਪਾ ਤੁਸੀਂ ਇੰਸਟਾਗ੍ਰਾਮ 'ਤੇ ਪਾਵੋ, ਬਾਅਦ 'ਚੋਂ ਮਾਫੀਆਂ ਮੰਗੀ ਜਾਵੋ।
ਹੂੰ ਹੂੰ
ਇਹ ਗੱਲ ਤਾਂ ਨਹੀਂ ਮੰਨਣੀ ਹੈਗੀ। ਮੈਨੂੰ ਤਾਂ ਇਹ ਵੀ ਲੱਗ ਰਿਹਾ ਵੀ ਮੈਂਟੈਲਿਟੀ, ਦਿਮਾਗ ਕੁੜੀਆਂ ਦੇ ਇੱਥੋਂ ਤੱਕ ਖਰਾਬ ਹੋ ਚੁੱਕੇ ਨੇ। ਬਈ ਕੁੜੀਆਂ ਦਾ ਵੀ ਨਹੀਂ ਦੋਸ਼, ਮੁੰਡੇ ਵੀ ਨੇ, ਕਿਉਂਕਿ ਹੁਣ ਇਹ ਹੋ ਰਿਹਾ ਵੀ ਜ਼ਿਆਦਾਤਰ ਕਪਲ ਨੇ, ਮੈਂ ਨਾਂ ਨਹੀਂ ਲੈਣਾ ਚਾਹੂੰਗੀ, ਚਲੋ ਕਪਲ ਵੀ ਨੇ, ਮੂਹਰੇ ਆਪਦੀ ਜਨਾਨੀ ਨੂੰ ਖੜਾ ਕਰ ਦਿੰਦੇ, ਤੂੰ ਬਈ ਐਂ ਲੱਕ ਹਿਲਾ ਕੇ ਰੀਲ ਪਾ, ਫੇਮ ਮਿਲੂਗਾ।
ਹੂੰ ਹੂੰ
ਕੁੜੀਆਂ ਵੀ ਨਹੀਂ ਇੱਥੇ ਦੋਸ਼, ਇਕੱਲਾ ਮੁੰਡਿਆਂ ਦਾ ਵੀ ਦੋਸ਼ ਹੈ ਇੱਥੇ।
ਹੂੰ ਪਰਿਵਾਰਾਂ ਦੇ ਪਰਿਵਾਰ ਜਿਹੜੇ ਨੇ ਕਪਲ ਵੀਡੀਓਜ਼ ਵੀ ਪਾਉਂਦੇ ਨੇ, ਫਿਰ ਉਹਨਾਂ ਦੀਆਂ ਕੁਝ ਇਸ ਤਰ੍ਹਾਂ ਦੀਆਂ ਵੀਡੀਓਜ਼ ਵੀ ਜਿਹੜੀਆਂ ਨੇ ਲੀਕ ਹੋ ਜਾਂਦੀਆਂ ਨੇ, ਤੁਸੀਂ ਹਨਾ ਜਿਵੇਂ ਗੱਲ ਕੀਤੀ, ਫਿਰ ਬਾਅਦ ਦੇ ਵਿੱਚ ਕਹਿ ਦਿੰਦੇ ਨੇ ਜੀ ਮੈਂ ਤਾਂ ਸੁਸਾਈਡ ਕਰ ਲੈਣ ਲੱਗੀ ਸੀ, ਮੈਂ ਇਸ ਤਰ੍ਹਾਂ ਦਾ ਹਨਾ।
ਹੂੰ ਹਾਂਜੀ ਹਾਂ ਹਾਂ ਹਾਂ, ਗੱਲ ਤਾਂ ਫਿਰ ਉਹੀ ਉੱਥੇ ਆਏ ਨਾ, ਕੋਈ ਵਧੀਆ ਟੈਲੈਂਟ ਲੈ ਕੇ ਆਓ। ਆਪਾਂ ਇਹ ਨਹੀਂ ਕਹਿੰਦੇ ਵੀ ਤੁਸੀਂ ਇੰਸਟਾਗ੍ਰਾਮ ਨਾ ਚਲਾਓ, ਚਲਾਓ ਟੈਲੈਂਟ, ਕੋਈ ਵਧੀਆ ਸਕਿੱਲ ਲੈ ਕੇ ਆਓ ਜਿਹਦੇ ਨਾਲ ਸਾਡੇ ਛੋਟੇ ਛੋਟੇ ਬੱਚੇ ਨੇ ਉਹਨਾਂ ਨੂੰ ਵੀ ਪ੍ਰੇਰਿਤ ਕੀਤਾ ਜਾਵੇ। ਸਿਰਫ ਇੱਕ ਗੰਦ ਨੂੰ ਤੁਸੀਂ ਇਨਕਮ ਲਈ ਹੈ ਨਾ ਇੱਕ ਬੇੜਾ ਗਰਕ ਨਾ ਬਿਠਾਓ ਪੰਜਾਬ ਦਾ।
ਪੰਜਾਬ ਦਾ ਬੇੜਾ ਗਰਕ ਨਾ ਬਿਠਾਓ ਹਨਾ, ਬੜੀ ਵਧੀਆ ਗੱਲ ਕਹੀ। ਪਰ ਕਾਫੀ ਇੰਸਟਾਗ੍ਰਾਮ ਦੀਆਂ ਜਿਹੜੀਆਂ ਗੰਦ ਪਰੋਸਦੀਆਂ ਨੇ, ਕੱਲੀਆਂ ਲੜਕੀਆਂ ਨਹੀਂ, ਮੈਂ ਇੱਥੇ ਕਹੂੰਗਾ ਜੋ ਜੋ ਵੀ ਲੋਕ ਉੱਥੇ ਗੰਦ ਪਰੋਸਦੇ ਨੇ, ਆਪਣੇ ਨਾਂ ਦੇ ਨਾਲ ਪੰਜਾਬੀ ਲਾਉਂਦੇ ਨੇ, ਬਿਲਕੁਲ ਫੋਰਨ ਦੇ ਵਿੱਚ ਐਂ ਦੱਸਦੇ ਨੇ ਕਿ ਹਾਂ ਅਸੀਂ ਪੰਜਾਬ ਦੇ ਹਾਂ, ਫਿਰ ਉਹਨਾਂ ਲੋਕਾਂ ਦੇ ਦਿਮਾਗ ਦੇ ਵਿੱਚ ਕੀ ਜਾਂਦਾ ਹੋਵੇਗਾ ਕਿ ਯਾਰ ਪੰਜਾਬ ਇੰਨਾ ਬੇੜਾ ਗਰਕ ਚੁੱਕਿਆ, ਪੰਜਾਬ ਦੀ ਇਹ ਰਿਪਰੈਜ਼ੈਂਟੇਸ਼ਨ।
ਗੱਲ ਤਾਂ ਬਾਈ ਉੱਥੇ ਆ ਜਾਂਦੀ ਆ, ਹੁਣ ਆਪਾਂ ਪੰਜਾਬ 'ਚ ਰਹਿੰਦੇ ਹਾਂ, ਚਲੋ ਬਹੁਤੇ ਪ੍ਰਵਾਸੀ ਬਾਹਰ ਵੱਸਦੇ ਨੇ ਹਨਾ, ਆਪਣੀ ਪੰਜਾਬੀ ਜਾ ਕੇ। ਪਰ ਹੁਣ ਗੱਲ ਤਾਂ ਇਹ ਸੋਚਣ ਲਈ ਵੀ ਜਿੱਥੇ ਪੰਜਾਬ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਕੁੜੀਆਂ ਨੂੰ ਐਂ ਖਾਲਸੇ ਦੀਆਂ ਧੀਆਂ ਦੱਸਣ ਦੀ ਲੋੜ ਨਹੀਂ, ਮਤਲਬ ਇੱਕ ਪੰਜਾਬ ਦੀ ਵੱਖਰੀ ਸ਼ਾਨ ਆ ਹਨਾ।
ਹਾਂ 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 ਹਾਂ
ਪਰ ਹੁਣ ਚਿੰਤਾ ਦਾ ਵਿਸ਼ਾ ਇਹ ਬਣਿਆ ਹੋਇਆ ਵੀ ਪੰਜਾਬ 'ਚ ਹੀ ਰਹਿ ਕੇ ਪੰਜਾਬੀ ਬੇੜਾ ਗਰਕ ਕਰ ਰਹੇ ਨੇ।
ਹੂੰ
ਕਿਹਦਾ ਕਸੂਰ ਕੱਢੀਏ ਅਸੀਂ? ਗੱਲ ਤਾਂ ਇਹ ਆ, ਪ੍ਰਵਾਸੀਆਂ ਨੂੰ ਕਹਿ ਦਿੰਦੇ ਹਾਂ ਆਪਾਂ, ਉਹਨਾਂ ਪਿੱਛੇ ਭੱਜ ਜਾਂਦੇ ਹਾਂ, ਪਰ ਹੁਣ ਜੇ ਪੰਜਾਬੀ ਪੰਜਾਬਣਾਂ ਕੁੜੀਆਂ ਹੀ ਹੋ ਕੇ ਗੰਦ ਪਾਈ ਜਾਂਦੀਆਂ ਨੇ।
ਹੂੰ ਬਿਲਕੁਲ ਬਿਲਕੁਲ। ਸੋ ਬਿਲਕੁਲ ਪੰਜਾਬ ਕਦੇ ਸੋਨੇ ਦੀ ਚਿੜੀ ਸੀ, ਪੰਜਾਬ ਦੀਆਂ ਧੀਆਂ ਦੀ ਧਾਕ ਪੂਰੀ ਦੁਨੀਆ ਦੇ ਵਿੱਚ ਸੀ। ਪੰਜਾਬ ਦੀਆਂ ਨੌਜਵਾਨ ਲੜਕੀਆਂ ਨੇ ਆਪਣੇ ਹੁਨਰ, ਆਪਣੇ ਟੈਲੈਂਟ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਰਾਜ ਕੀਤਾ ਹੈ। ਵੱਡੇ ਵੱਡੇ ਅਹੁਦਿਆਂ ਤੇ ਸਾਡੀਆਂ ਲੜਕੀਆਂ ਪਹੁੰਚੀਆਂ ਨੇ, ਪਰ ਕੁਝ ਲੋਕਾਂ ਦੇ ਵੱਲੋਂ ਕਾਫੀ ਟੈਲੈਂਟਡ ਲੜਕੀਆਂ ਦਾ ਅੱਗੇ ਸੁਪਨੇ ਵੀ ਖਤਮ ਕਰ ਦਿੱਤੇ ਜਾਂਦੇ ਨੇ, ਕਿਉਂਕਿ ਜਦੋਂ ਇੰਸਟਾਗ੍ਰਾਮ ਸੋਸ਼ਲ ਮੀਡੀਆ ਦੇ ਉੱਪਰ ਪੈਂਦਾ ਇਹ ਗੰਦ ਸਾਡੇ ਪਿੰਡਾਂ ਦੇ ਵਿੱਚ ਦੇਖਿਆ ਜਾਂਦਾ ਹੈ ਤਾਂ ਪਰਿਵਾਰ ਡਰਦੇ ਨੇ ਕਿਤੇ ਬਾਹਰ ਜਾ ਕੇ ਸਾਡੀ ਧੀ ਵੀ ਕਿਸੇ ਗਲਤ ਰਸਤੇ ਨਾ ਤੁਰ ਪਵੇ, ਜਿਸ ਤੋਂ ਬਾਅਦ ਸਾਨੂੰ ਸ਼ਰਮਿੰਦਾ ਹੋਣਾ ਪਵੇ। ਸੋਚਣਾ ਪਏਗਾ ਸੋਸ਼ਲ ਮੀਡੀਆ ਦੇ ਉੱਪਰ ਗਲਤ ਵੀਡੀਓਜ਼ ਪਾਉਂਦੀਆਂ ਇਹਨਾਂ ਲੜਕੀਆਂ ਨੂੰ, ਇਹਨਾਂ ਲੋਕਾਂ ਨੂੰ ਕਿ ਅਸੀਂ ਰੀਪ੍ਰਜ਼ੈਂਟ ਪੰਜਾਬ ਨੂੰ ਕਰ ਰਹੇ ਹਾਂ ਤੇ ਪੰਜਾਬੀ ਲੋਕਾਂ ਦੇ ਸਾਹਮਣੇ ਇਸ ਤਰ੍ਹਾਂ ਦਾ ਗੰਦਮੰਦ ਪੇਸ਼ ਕਰਨ ਦੇ ਲਈ ਨਹੀਂ ਜਾਣੇ ਜਾਂਦੇ। ਪੰਜਾਬੀ ਯੋਧੇ ਸੂਰਮਿਆਂ ਦੀ ਧਰਤੀ ਆ, ਗੁਰੂਆਂ ਪੀਰਾਂ ਦੀ ਧਰਤੀ ਆ, ਪੰਜਾਬੀ ਯੋਧੇ ਪੈਦਾ ਕਰਨ ਦੇ ਲਈ, ਯੋਧੇ ਤਿਆਰ ਕਰਨ ਦੇ ਲਈ ਜਾਣੇ ਜਾਂਦੇ ਨੇ। ਇਹ ਵਿਰਾਸਤ ਸਾਂਭਣੀ ਪਏਗੀ।